ਉਹ ਵਾਲਾ ਲਾ ਲੈਂਦੇ ਆ। Good morning guys, welcome to back. ਅੱਜ ਦਾ ਸਾਡਾ ਨਿਊ ਵਲੌਗ। ਅਸੀਂ ਗਏ ਆ ਸੁੱਤੇ ਉੱਠ ਤੇ ਮੇਰਾ ਪੁੱਤ ਵੀ ਉੱਠ ਗਿਆ। ਉੱਠ ਕੇ ਮੈਂ ਪਾਠ ਲਾ ਲਿਆ, ਚਾਹ ਪਾਣੀ ਪੀ ਲਿਆ ਸੀ ਤੇ ਹੁਣ ਮੈਂ ਲੱਗੀ ਆਂ ਬਿਸਤਰੇ ਚੱਕਣ। ਜੋਤਾ ਕਹਿੰਦਾ ਮੈਨੂੰ ਗਣੇਸ਼ ਜੀ ਲਾ ਕੇ ਦਿਓ, ਗਣੇਸ਼ ਵਾਲੀ ਵੀਡੀਓ। ਮੈਂ ਕਿਹਾ ਚਲੋ ਲਾ ਦਿੰਦੀ ਹਾਂ, ਪਹਿਲਾਂ ਮੈਂ ਬਿਸਤਰੇ ਬੁਸਤਰੇ ਚੱਕਦਾਂ। ਸਾਡੇ ਘਰੇ ਆਏ ਨੇ ਭਾਈ ਛੋਟੇ ਛੋਟੇ ਗੈਸਟ, ਠੀਕ ਆ। ਇਹ ਸਾਡੇ ਪ੍ਰਾਹੁਣੇ ਆਏ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਪ੍ਰਾਹੁਣੇ ਆਏ ਨੇ। ਮੈਂ ਹੁਣ ਕੰਮ ਕੁੰਮ ਕਰਕੇ ਹੋ ਗਈ ਹਾਂ ਵਿਹਲੀ, ਸਫਾਈਆਂ ਸਫੂਈਆਂ ਲਈਆਂ ਕਰ, ਸਫਾਈਆਂ ਸਫੂਈਆਂ ਕਰ ਲਈ, ਹੁਣ ਵਿਹਲੀ ਹੋ ਕੇ ਇਹਨਾਂ ਪ੍ਰਾਹੁਣੇ ਵਾਸਤੇ ਮੈਂ ਬਣਾਉਣੀ ਆ ਚਾਹ ਕੌਫੀ। ਆ ਮੇਰਾ ਪੁੱਤ ਆ, ਉਹ ਮੇਰੀ ਭੂਤਨੀ। ਜੇ ਉਹਨੂੰ ਪੁੱਤ ਕਹਿੰਦੀ ਤਾਂ ਫਿਰ ਇਹ ਤੜਫ ਜਾਂਦਾ, ਕੀ ਕਰਾਂ ਮੈਂ। ਇੱਥੋਂ ਇੰਨਾ ਗੰਦ ਪਾਇਆ ਸੀ ਜੋਤੇ ਨੇ। ਮੇਰਾ ਸੁਖਮਨੀ ਸਾਹਿਬ ਦਾ ਪਾਠ ਚੱਲਦਾ। ਹਾਂਜੀ, ਇੱਧਰ ਗਣਪਤੀ ਬਾਬਾ ਨਾਲ ਖੇਡਣ ਲੱਗਿਆ ਹੋਇਆ। ਇਹਨੂੰ ਗਣਪਤੀ ਬਾਬਾ ਬਹੁਤ ਪਸੰਦ ਆ। ਸਫਾਈਆਂ ਸਫੂਈਆਂ ਕਰ ਲਈਆਂ, ਰਸੋਈ ਦਾ ਕੰਮ ਗਗਨ ਨੇ ਨਿਬੇੜਤਾ ਤੇ ਬਾਕੀ ਘਰ ਦਾ ਕੰਮ ਸਾਰਾ ਮੈਂ ਨਿਬੇੜਤਾ, ਰਸੋਈ ਦਾ ਗਗਨ ਨੇ ਨਿਬੇੜਤਾ। ਹਜੇ ਇੱਧਰ ਵੀ ਆ ਸਾਡੇ ਨਿਆਣੇ ਨਿੱਕੇ ਬੈਠੇ ਨੇ, ਕੀ ਕਰੀਏ। ਗਗਨ ਭਾਂਡੇ ਮਾਂਜਣ ਲੱਗੀ ਸੀ, ਗਗਨ ਨੇ ਘੜਾ ਦਿੱਤਾ ਮਾਂਜ, ਘੜਾ ਮਾਂਜ ਕੇ ਇੱਥੇ ਰੱਖਤਾ। ਛੋਟਾ, ਬਹੁਤ ਛੋਟਾ ਇਹ ਘੜਾ, ਸੇਮੀਆਂ ਪਤਾ ਨਹੀਂ ਹਜੇ ਤੇ ਕਿਵੇਂ ਵੱਟੀਆਂ ਜਾਣਗੀਆਂ। ਵੱਡਾ ਤੌਲਾ ਹੁੰਦਾ ਜਿਹੜਾ, ਤੌਲੇ ਤੇ ਵਧੀਆ ਸੇਮੀਆਂ ਵੱਟੀਆਂ ਜਾਂਦੀਆਂ ਵਧੀਆ ਤਰੀਕੇ ਨਾਲ। ਰਸੋਈ ਕਲੀਨ ਕਰਤੀ ਆ ਗਗਨ ਨੇ ਭਾਂਡੇ ਭੂੰਡੇ ਕਰਕੇ, ਰੋਟੀ ਵੀ ਬਣਾਤੀ ਆ ਗਗਨ ਨੇ। ਤੇ ਰਸੋਈ ਦਾ ਕਰਤਾ ਅੱਜ ਗਗਨ ਨੇ। ਮੈਂ ਕਿਹਾ ਤੂੰ ਰਸੋਈ 'ਚ ਉੱਠ ਵੀ ਮੈਂ ਕਰਨਾ ਸੇਮੀਆਂ ਦਾ, ਮੈਂ ਵੱਟਣੀਆਂ ਸੇਮੀਆਂ। ਤੇ ਰਲ ਮਿਲ ਕੇ ਕੰਮ ਕਰਤਾ। ਹੁਣ ਕੰਮ ਕੁੰਮ ਕਰਕੇ ਮੈਂ ਸਭ ਤੋਂ ਪਹਿਲਾਂ ਨਵ੍ਹਾਉਂਗੀ ਜੋਤ ਨੂੰ, ਫਿਰ ਮੈਂ ਨਹਾਉਂਗੀ, ਨਹਾ ਕੇ ਰੋਟੀ ਖਾ ਕੇ ਫਿਰ ਅਸੀਂ ਵੱਟਾਂਗੇ ਸੇਮੀਆਂ। ਆਪਾਂ ਨਹਾ ਲਏ, ਨਹਾ ਕੇ ਆਪਾਂ ਹੋ ਗਏ ਆ ਵਿਹਲੇ। ਮੇਰਾ ਪੁੱਤ ਵੀ ਨਹਾ ਲਿਆ, ਮੇਰੇ ਪੁੱਤ ਨਾਲ ਥੋੜ੍ਹੀ ਜਿਹੀ ਹੋ ਗਈ ਗਰੀਬ ਮਾਰ। ਪੁੱਤ ਨੂੰ ਮੈਂ ਮਾਰੀ ਬਾਜ ਬਾਥਰੂਮ 'ਚ, ਮੈਂ ਕਿਹਾ ਆਜਾ ਤੈਨੂੰ ਨਵ੍ਹਾ ਦਾਂ। ਫਿਰ ਸੌਰੀ, ਸੌਰੀ, ਸੌਰੀ ਨਹੀਂ ਕਹਿੰਦੀ। ਪਿੰਡੇ ਨਵ੍ਹਾਉਣ ਗਈ ਨੇ, ਫਿਰ ਮੈਂ ਪੁੱਤ ਸਿਰ ਵੀ ਨਵ੍ਹਾਤਾ, ਪੁੱਤ ਮੇਰਾ ਸਿਰ ਵੀ ਨਹਾ ਲਿਆ। ਪੁੱਤ ਮੇਰਾ ਹੁਣ ਫੋਨ ਦੇਖ ਰਿਹਾ। ਨਹੀਂ ਦਿਖਾਉਂਦੀ, ਨਹੀਂ ਦਿਖਾਉਂਦੀ, ਸੜੀ ਪਈ ਆ, ਰੁੱਸੀ ਪਈ ਆ। ਮੈਨੂੰ ਕਹਿੰਦੀ ਬੁਲਾ ਵੀ ਨਾ, ਇੰਨਾ ਸੜੀ ਹੋਈ ਆ ਨਾ ਮੇਰੇ ਨਾਲ। ਗੁੱਸੇ ਆ ਬਹੁਤ ਜ਼ਿਆਦਾ, ਕਿਉਂਕਿ ਮੈਂ ਇਹਨੂੰ ਠੰਡੇ ਠੰਡੇ ਪਾਣੀ 'ਚ ਡੁਬੋਤਾ। ਇੱਕ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਰਾਤ ਦੀ, ਬਹੁਤ ਜ਼ਿਆਦਾ। ਇੱਕ ਬਾਰਿਸ਼ ਹੋ ਰਹੀ ਆ, ਇੱਕ ਟੈਂਕੀ ਦਾ ਪਾਣੀ ਇੰਨਾ ਠੰਡਾ ਸੀ, ਇੰਨਾ ਸੁੰਨ ਪਾਣੀ ਸੀਗਾ। ਆਪਣੇ ਲਈ ਤਾਂ ਠੀਕ ਆ, ਪਰ ਬੱਚਿਆਂ ਲਈ ਥੋੜ੍ਹਾ ਜਿਹਾ ਉਹ ਹੈਗਾ ਏ, ਠੰਡਾ ਪਾਣੀ ਜ਼ਿਆਦਾ ਏ। ਤੇ ਮੈਂ ਠੰਡੇ ਠੰਡੇ ਪਾਣੀ 'ਚ ਡੋਬਿਆ ਜੋਤੇ ਨੂੰ। ਮੇਰੀ ਤਾਂ ਚਲੋ ਆਦਤ ਬਣੀ ਹੋਈ ਆ, ਮੈਂ ਤਾਂ ਠੰਡੇ ਪਾਣੀ 'ਚ ਨਹਾ ਲੈਂਦੀ ਆ, ਕਿਉਂਕਿ ਮੈਂ ਜਦੋਂ ਨਹਾਉਣਾ ਨਾ, ਫਿਰ ਮੈਂ ਤੱਤਾ ਠੰਡਾ ਨਹੀਂ ਦੇਖਦੀ, ਫਿਰ ਮੈਂ ਨਹਾ ਹੀ ਲੈਣਾ। ਫਿਰ ਮੈਂ ਇਹ ਨਹੀਂ ਦੇਖਦੀ ਵੀ ਲਾਈਟ ਹੈਗੀ ਆ ਜਾਂ ਨਾ ਹੈਗੀ ਆ। ਸਰਦੀਆਂ ਦੇ ਵਿੱਚ ਵੀ ਮੈਂ ਠੰਡੇ ਟੈਂਕੀ ਵਾਲੇ ਪਾਣੀ ਨਾਲ ਨਹਾ ਲੈਂਦੀ, ਮੇਰੀ ਸ਼ੁਰੂ ਤੋਂ ਆਦਤ ਬਣੀ ਆ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ, ਮੈਂ ਤਾਂ ਨਹਾ ਲਈ ਆ। ਪਰ ਪਾਣੀ ਇੰਨਾ ਜ਼ਿਆਦਾ ਸੁੰਨ ਸੀ ਨਾ, ਠੰਡਾ ਤਾਂ ਮੈਨੂੰ ਲੱਗਦਾ ਸੀ, ਪਰ ਮੈਂ ਮਹਿਸੂਸ ਨਹੀਂ ਕਰਦੀ, ਆਦਤ ਬਣੀ ਕਰਕੇ। ਪਰ ਜੋਤ ਲਈ ਪਾਣੀ ਠੰਡਾ ਸੀ। ਹੁਣ ਉਹ ਰੁੱਸੀ ਬੈਠੀ, ਮੈਂ ਸਿਰ ਨਵ੍ਹਾਤੀ ਆ, ਉਹਦੇ ਵਾਲ ਸੁਕਾਉਣੀ ਆ, ਵਾਲ ਸੁਕਾ ਕੇ ਰੋਟੀ ਖਾ ਕੇ ਫਿਰ ਸੇਮੀਆਂ ਵੱਟਦੀਆਂ। ਘੜਾ ਵੀ ਮੇਰਾ ਸੁੱਕ ਗਿਆ।
ਮੈਂ ਉਹਨੂੰ ਆਵਾਜ਼ ਮਾਰੀ ਬਾਥਰੂਮ 'ਚ, ਮੈਂ ਕਿਹਾ ਆ ਜਾ ਤੈਨੂੰ ਪਿੰਡੇ ਨਵ੍ਹਾ ਦੇਵਾਂ। ਪਿੰਡੇ ਨਵ੍ਹਾਉਂਦੀ ਨਵ੍ਹਾਉਂਦੀ ਫਿਰ ਮੈਂ ਕਿਹਾ ਚੱਲ ਵਾਲ ਵੀ ਗੰਦੇ ਹੋਣੇ ਧੋਣ ਵਾਲੇ, ਫਿਰ ਮੈਂ ਵਾਲ ਵੀ ਧੋ ਦਿੱਤੇ, ਨਾਲੇ ਸਿਰ ਨਵ੍ਹਾਤੀ ਆ। ਮੈਂ ਤਾਂ ਪਿੰਡੇ ਨਹਾਤੀ ਆ, ਜੋਤ ਨਹਾਤੀ ਆ ਸਿਰ ਪਿੰਡੇ ਤੇ। ਹੁਣ ਜੋਤ ਦੀ ਕੁਲਫੀ ਜੰਮੀ ਪਈ ਆ, ਪੱਖਾ ਪੁੱਖਾ ਸੀ ਕੀਤਾ ਹੋਇਆ ਬੰਦ। ਮੈਂ ਕਿਹਾ 2 ਮਿੰਟ ਇੱਥੇ ਬਹਿ ਕੇ ਗੱਲ ਕਰਦੀ ਆ, ਪਾਠ ਮੇਰਾ ਪੂਰਾ ਹੋ ਗਿਆ। ਤੇ ਬਸ ਹੁਣ ਥੋੜ੍ਹਾ ਜਿਹਾ ਕੰਮ ਆ ਫੋਨ ਦੇ ਉੱਤੇ ਕਰਨੇ ਵਾਲਾ, ਕੰਮ ਕਰਕੇ ਉਸ ਤੋਂ ਬਾਅਦ ਫਿਰ ਮੈਂ ਸੇਮੀਆਂ ਵੱਟਦੀ ਹਾਂ, ਸੇਮੀਆਂ ਵੱਟਣ ਲੱਗਦੀ ਹਾਂ। ਮੀਂਹ ਥੋੜ੍ਹਾ ਜਿਹਾ ਰੁਕਿਆ ਹੁਣ, ਬੱਦਲ ਹੋਇਆ। ਦੇਖੋ ਹਵਾ ਚੱਲ ਰਹੀ, ਹਨੇਰੀ ਚੱਲ ਰਹੀ ਆ। ਇੰਨੀ ਜ਼ਿਆਦਾ ਹਨੇਰੀ ਨਹੀਂ, ਮਤਲਬ ਹਵਾ ਚੱਲ ਰਹੀ ਹੈ, ਹਵਾ ਕਹਿ ਸਕਦੇ, ਹਨੇਰੀ ਨਹੀਂ ਕਹਿ ਸਕਦੇ। ਕਿਉਂਕਿ ਸੁਬਾਹ ਮੇਰੀ ਸ਼ੁਰੂਆਤ, ਮੇਰੀ ਸੁਬਾਹ ਹੁੰਦੀ ਆ ਪਾਠ ਤੋਂ। ਮੈਂ ਸੁੱਤੀ ਉੱਠ ਕੇ ਸੁਖਮਨੀ ਸਾਹਿਬ ਦਾ ਤੇ ਮੂਲ ਮੰਤਰ ਦਾ ਪਾਠ ਡੇਲੀ ਫੋਨ, ਹਾਂਜੀ, ਡੇਲੀ ਫੋਨ ਦੇ ਉੱਤੇ ਪਾਠ ਲਾਉਣਾ ਹੀ ਲਾਉਣਾ ਹੁੰਦਾ ਮੈਂ। ਮੇਰੀ ਸੁਬਾਹ ਹੋਣੀ ਆ ਪਾਠ ਤੋਂ। ਮੇਲੇ ਜਾਵਾਂਗੇ ਆਪਾਂ ਕੱਲ੍ਹ ਨੂੰ। ਚੱਲ ਹੁਣੇ ਚਲੇ ਜਾਂਦੇ ਆ। ਕੁੜੀ ਕਹਿੰਦੀ ਮੇਰੀ ਹੁਣੇ ਚੱਲੋ ਮੇਲੇ, ਇਹਨੇ ਹੁਣੇ ਮੇਲੇ ਜਾਣਾ। ਮੈਨੂੰ ਮੇਲੇ ਦੀ ਟੈਨਸ਼ਨ ਆ ਵੀ ਮੇਲੇ ਵਾਲੇ ਦਿਨ ਮੀਂਹ ਨਾ ਪਵੇ। ਮੀਂਹ ਪਊਗਾ ਤਾਂ ਮੀਂਹ 'ਚ ਕਿਵੇਂ ਜਾਵਾਂਗੇ, ਕਿਵੇਂ ਮੱਥਾ ਟੇਕਾਂਗੇ? ਸਿਆਣਾ ਬੰਦਾ ਤਾਂ ਚੱਲ ਸਰ ਜਾਂਦਾ। ਇਹੀ ਆ, ਫੋਨ ਨਹੀਂ ਲੈ ਕੇ ਜਾਵਾਂਗੇ, ਵੀ ਵੱਡਾ ਪਰਸ ਨਹੀਂ ਚੱਕਾਂਗੇ, ਛੋਟਾ ਪਰਸ ਚੱਕ ਲਾਂਗੇ ਜਿਹੜਾ ਲਿਫਾਫੇ 'ਚ ਪੈ ਜੇ ਨਾ, ਵੀ ਪੈਸੇ ਪੂਸੇ ਨਾ ਗਿੱਲੇ ਹੋਣ, ਪ੍ਰਸ਼ਾਦ ਨਾ ਗਿੱਲਾ ਹੋਵੇ, ਸਾਰਾ ਕੁਛ ਲਿਫਾਫੇ 'ਚ ਪਾ ਕੇ ਲੈ ਜਾਵਾਂਗੇ। ਪ੍ਰਸ਼ਾਦ ਕੁਛ ਤਾਂ ਉੱਥੋਂ ਲੈ ਲਈਦਾ ਹੁੰਦਾ, ਕੁਛ ਉਹ ਜਿਹੜੀਆਂ ਘੜੇ 'ਤੇ ਸੇਮੀਆਂ ਵੱਟਣੀਆਂ, ਸੇਮੀਆਂ ਲੈ ਕੇ ਜਾਣੀਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਾਲ ਬਾਅਦ ਆਪਣੇ ਪਿੰਡ ਗੁੱਗਾ ਮਾੜੀ ਦਾ ਮੱਥਾ ਟੇਕਿਆ ਜਾਂਦਾ ਸੇਮੀਆਂ ਦਾ, ਘੜੇ 'ਤੇ ਸੇਮੀਆਂ ਵੱਟਣੀਆਂ ਨੇ ਹੱਥ ਨਾਲ। ਘੜੇ 'ਤੇ ਸੇਮੀਆਂ ਵੱਟ ਕੇ ਫਿਰ ਮੱਥਾ ਲੱਗਦਾ, ਜਿੰਦੀ ਦੀਆਂ ਸੇਮੀਆਂ ਦਾ ਮੱਥਾ ਨਹੀਂ ਲੱਗਦਾ, ਹੱਥੀਂ ਸੇਮੀਆਂ ਵੱਟਣੀਆਂ, ਉਹਦਾ ਮੱਥਾ ਟਿਕਦਾ ਆਪਣੇ। ਬਸ ਹੁਣ ਕੱਲ੍ਹ ਦਾ ਦਿਨ ਮੀਂਹ ਨਾ ਪਵੇ ਕਿਰਪਾ ਕਰਕੇ, ਕੱਲ੍ਹ ਨੂੰ ਹੀ ਜਾਣਾ ਮੱਥਾ ਟੇਕਣ। ਮੈਂ ਕਿਹਾ ਡਰੈਲ ਨਾਲ ਸੁਕਾ ਦੇਣੀ ਆ ਵਾਲ, ਛੇਤੀ ਸੁੱਕ ਜਾਣਗੇ, ਉਹਦਾ ਟਾਈਮ ਬਹੁਤ ਲੱਗਣਾ। ਚੱਲ ਖੜਾ ਹੋ, ਖੜਾ ਹੋ, ਦੇਖ। ਵਲੌਗ ਨੂੰ ਬਾਅਦ ਚੋਂ ਦੇਖੀਂ ਤੂੰ, ਪਹਿਲਾਂ ਸਿੱਧਾ ਹੋ, ਵਾਲ ਸੈੱਟ ਕਰ ਇੱਧਰ। ਤੇਰੇ ਵਾਲ ਜੋਤ ਸੱਚੀ ਬਹੁਤ ਲੰਬੇ ਹੋ ਗਏ ਅੱਗੇ ਨਾਲੋਂ, ਬਹੁਤ ਜ਼ਿਆਦਾ ਲੰਬੇ ਵਾਲ ਹੋ ਗਏ ਮੇਰੇ ਪੁੱਤ ਦੇ। ਵਾਲ ਗਿੱਲੇ ਨੇ ਨਾ, ਖੁੱਲ੍ਹੇ ਰੱਖੀਂ ਹਜੇ। ਹਾਂਜੀ, ਆਪਾਂ ਲੱਗੇ ਆ ਵੱਟਣ ਸੇਮੀਆਂ ਤੇ ਸਵੇਰ ਦਾ ਟਾਈਮ ਲੱਗਿਆ, ਹੁਣ ਸਾਨੂੰ ਹੋ ਗਿਆ ਹਨੇਰਾ। ਤੇ ਆਹ ਸੇਮੀਆਂ ਮੈਂ ਵੱਟ ਰਹੀ ਹਾਂ, ਆਹ ਸੇਮੀਆਂ ਵੱਟ ਕੇ ਪਾ ਰਹੀ ਹਾਂ ਤੇ ਆਹ ਸੇਮੀਆਂ ਮੇਰਾ ਜੋਤਾ ਵੱਟ ਰਿਹਾ ਨੀਚੇ। ਦੇਖੋ ਜੋਤੇ ਦੀਆਂ ਸੇਮੀਆਂ ਕਿੰਨੀਆਂ ਸੋਹਣੀਆਂ ਨੇ। ਉਹ ਸਾਡੇ ਪਾਏ ਹੋਏ ਨੇ ਖੰਡਾਰੇ ਹਜੇ ਟੇਬਲ ਤੇ। ਨਹੀਂ, ਇਕੱਠੀਆਂ ਕਰ ਲਈਆਂ ਸੇਮੀਆਂ ਮੈਂ, ਹਜੇ ਬਹੁਤ ਜ਼ਿਆਦਾ ਗਿੱਲੀਆਂ ਨੇ, ਜੇ ਜ਼ਿਆਦਾ ਥੋੜ੍ਹਾ ਜਿਹਾ ਵੀ ਹੱਥ ਲਾਵਾਂਗੇ ਚਿਪਕ ਜਾਣੀਆਂ, ਹਜੇ ਗਿੱਲਾ ਮੈਦਾ। ਉਹ ਬਾਅਦ ਚੋਂ ਇਕੱਠੀਆਂ ਕਰਦੀ ਹਾਂ, ਪਹਿਲਾਂ ਇਹਨਾਂ ਨੂੰ ਉਹ ਕਰ ਦਿੰਦੀ ਹਾਂ।
ਇਹ ਨਹੀਂ ਵੀ ਸਾਡੀ ਇਕੱਲਿਆਂ ਦੀ ਮਜਬੂਰੀ ਹੈ, ਕਿਸੇ ਦੀ ਵੀ ਮਜਬੂਰੀ ਹੋ ਸਕਦੀ ਹੈ। ਦੇਖੋ, ਸੇਮੀਆਂ ਸੁੱਕਣੀਆਂ ਸ਼ੁਰੂ ਹੋ ਗਈਆਂ ਨਾ। ਆਹ ਦੇਖੋ, ਜਿਹੜੀਆਂ ਚਿੱਟੀਆਂ ਚਿੱਟੀਆਂ ਹੋ ਰਹੀਆਂ ਨਾ, ਸੁੱਕ ਰਹੀਆਂ ਨੇ। ਸੁਕਾਉਣ ਦਾ ਹੀ ਤਰੀਕਾ, ਨਾਲੇ ਭੁੰਨਣੀਆਂ ਤਾਂ ਹੀ ਨੇ ਨਾ। ਸੂਤੀ ਪੌਣਾ ਲਿਆ ਮੈਂ, ਪੌਣੇ ਦੇ ਨਾਲ, ਕਿਉਂਕਿ ਇਹ ਤੁਹਾਨੂੰ ਮੈਂ ਬਲੌਗ ਦੇ ਵਿੱਚ ਤਾਂ ਦੱਸ ਰਹੀ ਹਾਂ ਕਿ ਮਜਬੂਰੀ ਮੇਰੀ ਇਕੱਲੀ ਦੀ ਨਹੀਂ, ਕਿਸੇ ਦੀ ਵੀ ਹੋ ਸਕਦੀ ਹੈ। ਮੇਰੀ ਮਜਬੂਰੀ ਕੀ ਸੀ ਵੀ ਪਿਛਲੇ ਕਈ ਦਿਨਾਂ ਤੋਂ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਆ, ਆਪਾਂ ਬਾਹਰ ਨਹੀਂ ਨਿਕਲ ਰਹੇ, ਗੇਟੋਂ ਬਾਹਰ ਨਹੀਂ ਨਿਕਲੇ ਸਵਾਏ ਕਾਕੇ ਤੋਂ। ਕਾਕਾ ਹੀ ਬਾਹਰ ਜਾਂਦਾ, ਉਹਦੀ ਵੀ ਮਜਬੂਰੀ ਆ, ਕੰਮ 'ਤੇ ਜਾਣਾ ਹੁੰਦਾ ਉਹਨੇ, ਹੈ ਨਾ। ਉਹ ਕੰਮ 'ਤੇ ਜਾਣ ਦੇ ਕਰਕੇ ਬਾਹਰ ਜਾਂਦਾ, ਅਸੀਂ ਤਾਂ ਅੰਦਰ ਹੀ ਰਹਿੰਦੇ ਹਾਂ। ਕੱਲ੍ਹ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ। ਜਦੋਂ ਥੋੜ੍ਹੀ ਜਿਹੀ ਬਾਰਿਸ਼ ਹਟੀ, ਮੈਂ ਗਗਨਜੋਤ ਜਾ ਕੇ ਘੜਾ ਲੈ ਕੇ ਆਏ ਹਾਂ, ਪਰ ਕਣੀਆਂ ਪੈ ਰਹੀਆਂ ਸੀ, ਕਣੀਆਂ ਪੈਂਦੀਆਂ 'ਚ ਅਸੀਂ ਗਏ ਹਾਂ। ਦੇਖੋ, ਸੇਮੀਆਂ ਸੁੱਕ ਰਹੀਆਂ ਨੇ ਨਾ, ਸੇਮੀਆਂ ਬਹੁਤ ਹੀ ਜ਼ਿਆਦਾ ਗਿੱਲੀਆਂ ਨੇ। ਆਹ ਲਓ, ਠੀਕ ਆ, ਆਹ ਦੇਖੋ, ਨਿਰਾ ਹੀ ਆਟਾ ਹੈ, ਨਿਰਾ ਕੱਚਾ ਆਟਾ ਹਜੇ, ਮੈਦਾ ਗਿੱਲਾ ਹੈ ਹਜੇ। ਹੁਣੇ ਵੱਟੀਆਂ ਨੇ ਸੇਮੀਆਂ ਨੇ, ਜਮਾਂ ਹੀ ਕੱਚੀਆਂ ਨੇ। ਜੇ ਮੈਂ ਕਹਾਂ ਵੀ ਸੁੱਕੀਆਂ, ਸੁੱਕੀਆਂ ਨਹੀਂ, ਹਜੇ ਬਹੁਤ ਗਿੱਲੀਆਂ ਨੇ, ਚਿਪਕੀਆਂ ਪਈਆਂ, ਹਜੇ ਵੀ ਤਾਜ਼ੀਆਂ। ਜੇ ਮੁੱਠੀ ਘੁੱਟਾਂਗੇ ਨਾ ਤਾਂ ਆਟੇ ਦਾ ਪੇੜਾ ਬਣਾ ਸਕਦੇ ਆਪਾਂ। ਕਿਉਂਕਿ ਵਲੌਗ ਦੇ ਵਿੱਚ ਮੈਂ ਤਾਂ ਦੱਸ ਰਹੀ ਹਾਂ ਵੀ ਚਲੋ ਕਈ ਵਾਰ ਮਜਬੂਰੀ, ਘਰ ਗ੍ਰਸਤੀ 'ਚ, ਕਬੀਲਦਾਰੀ 'ਚ ਬਹੁਤ ਮਜਬੂਰੀ ਹੁੰਦੀ ਹੈ। ਸਾਡੀ ਮਜਬੂਰੀ ਸੀ ਬਾਰਿਸ਼ ਦੀ, ਨਹੀਂ ਤਾਂ ਅਸੀਂ ਕਾਫੀ ਦਿਨ ਪਹਿਲਾਂ ਸੇਮੀਆਂ ਬਣਾ ਲੈਂਦੇ ਹਾਂ, ਹੈ ਨਾ, ਕਿ ਬਾਰਿਸ਼ ਦਾ ਕਰਕੇ ਸਾਤੋਂ ਬਾਹਰ ਨਹੀਂ ਜਾਇਆ ਗਿਆ। ਜੇ ਅਸੀਂ ਘੜਾ ਲੈਣ ਜਾਂਦੇ ਤਾਂ ਸੇਮੀਆਂ ਵੱਟਦੇ, ਤੇ ਸਾਨੂੰ ਮੈਦਾ ਵੀ ਨਹੀਂ ਮਿਲਿਆ। ਆਸ-ਪਾਸ ਕਿਤੋਂ ਨਹੀਂ ਮੈਨੂੰ ਮੈਦਾ ਮਿਲਿਆ। ਮੈਂ ਬਹੁਤ ਦੁਕਾਨਾਂ 'ਤੇ ਪਤਾ ਕਰਿਆ, ਕਾਕੇ ਨੂੰ ਕੰਮ 'ਤੇ ਵੀ ਫੋਨ ਕਰਿਆ, ਇਹ ਭਾਈ ਮੈਦਾ ਵੀ ਨਹੀਂ ਲੈ ਕੇ ਆਇਆ ਸਾਡਾ ਭਾਈ। ਅਸੀਂ ਕਿਹਾ ਵੀ ਚੱਲ ਆਉਂਦਾ ਹੋਇਆ ਲਿਆਓ। ਫਿਰ ਮੈਂ ਆਟੇ ਦੇ ਵਿੱਚੋਂ ਮੈਦਾ ਕੱਢਿਆ, ਜਿਵੇਂ ਪਿੰਡਾਂ ਦੇ ਵਿੱਚ ਪੁਰਾਣੇ ਸਮੇਂ ਦੀਆਂ ਆਪਣੀਆਂ ਦਾਦੀਆਂ, ਬੀਬੀਆਂ, ਨਾਨੀਆਂ ਚੁੰਨੀ ਨਾਲ ਮੈਦਾ ਕੱਢ, ਆਉਸ਼, ਹਾਏ ਮੇਰੀ ਬਾਂਹ ਜਲ ਗਈ, ਹਾਏ ਮਾਸ ਜਲ ਗਿਆ ਹੈ, ਆਹ ਮਾਸ ਇਕੱਠਾ ਹੋ ਗਿਆ। ਜਿਵੇਂ ਆਪਣੇ ਪੁਰਾਣੀਆਂ ਦਾਦੀਆਂ ਨਾਨੀਆਂ ਮੈਦਾ ਕੱਢਦੀਆਂ ਸੀ ਨਾ ਚੁੰਨੀ ਨਾਲ, ਫਿਰ ਮੈਂ ਚੁੰਨੀ ਨਾਲ ਮੈਦਾ ਕੱਢਿਆ। ਸੂਤੀ ਪੌਣੇ ਦੇ ਨਾਲ ਲੈ ਕੇ ਸੇਮੀਆਂ, ਨਾਲੇ ਤਾਂ ਭੁੰਨੀਆਂ ਜਾਂਦੀਆਂ ਨੇ, ਕਿਉਂਕਿ ਬਣਾਉਣ ਤੋਂ ਪਹਿਲਾਂ ਆਪਾਂ ਨੂੰ ਭੁੰਨਣੀਆਂ ਪੈਂਦੀਆਂ ਨੇ, ਕੱਚੀਆਂ ਤਾਂ ਸੇਮੀਆਂ ਆਪਾਂ ਬਣਾਉਂਦੇ ਨਹੀਂ। ਹਾਓ, ਬੜੀ ਜਲਨ ਹੋ ਰਹੀ ਹੈ ਯਾਰ, ਕਾਫੀ ਜ਼ਿਆਦਾ ਸੇਕ ਲੱਗ ਗਿਆ ਬਾਂਹ ਨੂੰ। ਆਹ ਵਾਲੀ ਚੁੰਨੀ ਵਾਲੀਆਂ ਚੱਕ ਲਈਆਂ, ਆਹ ਵਾਲੀਆਂ ਬਾਅਦ 'ਚੋਂ ਚੱਕੂੰਗੀ। ਪਹਿਲਾਂ ਵੱਟੀਆਂ ਸੀ, ਉਹ ਵਾਲੀਆਂ ਮੈਂ ਪਹਿਲਾਂ ਵੱਟ ਲਈਆਂ ਸੀ ਸੇਮੀਆਂ। ਬਸ ਦੋ ਕੁ ਰਹਿ ਗਈਆਂ ਸੀ ਜਿਹੜੀਆਂ ਮੋਟੀਆਂ ਮੋਟੀਆਂ ਜਿਹੀਆਂ ਸੀਗੀਆਂ ਵਿੱਚ ਵੀ, ਮੋਟੇ ਮੋਟੇ ਗੁੱਛੇ ਜਿਹੇ ਬਣੇ ਸੀ। ਆਹ ਕੁਛ ਭੁੰਨਤੀਆਂ, ਠੀਕ ਆ। ਮੈਂ ਕੁਛ ਭੁੰਨ ਕੇ ਇੱਧਰ ਰੱਖੀ ਜਾਣੀ ਨਾਲੋਂ ਨਾਲ ਪੱਖੇ ਥੱਲੇ। ਐਵੇਂ ਦੀਆਂ ਭੁੰਨੀਆਂ ਹੁੰਦੀਆਂ ਆਪਣੇ ਪਿੰਡਾਂ ਦੀਆਂ ਸੇਮੀਆਂ। ਹਾਂਜੀ ਪੁੱਤਰ।
ਦੇਖੋ, ਇੱਕ ਗੱਲ ਦਿਖਾਵਾਂ?
ਜੀ।
I need you, need you, need you. I love you.
ਹਾਏ ਮੇਰਾ ਪੁੱਤ, ਲਵ you to. ਆਪਣੇ ਪਿੰਡਾਂ ਦੇ ਵਿੱਚ ਐਵੇਂ ਦੀਆਂ ਸੇਮੀਆਂ ਹੁੰਦੀਆਂ ਨੇ, ਐਵੇਂ ਦੀਆਂ ਸੇਮੀਆਂ ਦਾ ਗੁੱਗਾ ਮਾੜੀ ਦੇ ਮੱਥਾ ਟੇਕਦਾ, ਬਣਾ ਕੇ ਭੁੰਨ ਕੇ ਇਸੇ 'ਚ ਪਾ ਦੇਣੀ ਆ। ਇਹ ਖੁੱਲ੍ਹਾ ਹੈ ਨਾ, ਪੋਲਾ ਜਿਹਾ 'ਚ ਹੋ ਜਾਣਗੀਆਂ। ਸਾਰੀਆਂ 'ਚ ਪਾ ਦੇਣੀਆਂ। ਹੱਥ ਨਾ ਲਾਈਂ, ਤੈਨੂੰ ਉਹ ਸੇਮੀਆਂ ਦਿੰਨੀ ਆਂ ਜਿਹੜੀਆਂ ਰਸੋਈ 'ਚ ਪਈਆਂ ਨੇ। ਇਹ 'ਚ ਕੁਛ ਘਰੇ ਬਣਾਉਣੀਆਂ ਨੇ, ਕੁਛ ਮੱਥਾ ਟੇਕਣਾ। ਬਣਾਈਆਂ ਹੋਈਆਂ ਵੀ ਕੱਲ੍ਹ ਨੂੰ ਦਿਖਾਉਂਗੀ, ਬਣੀਆਂ ਹੋਈਆਂ ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ, ਟੇਸਟੀ ਵੀ ਬਣਦੀ ਤੇ ਦੇਖਣ ਨੂੰ ਵੀ ਸੋਹਣੀਆਂ ਲੱਗਦੀਆਂ ਨੇ। ਐਵੇਂ ਦੀਆਂ ਹੁੰਦੀਆਂ ਸਾਡੀਆਂ ਪਿੰਡਾਂ ਦੀਆਂ ਸੇਮੀਆਂ ਘੜੇ ਵਾਲੀਆਂ। ਆ ਉਹਨੂੰ ਬੀਬੀ ਨੂੰ ਦੇ ਦੇਣੀ ਆ। ਪਿੱਛੋਂ ਜਿਹੜੇ ਗੁੱਛੇ ਜਿਹੇ ਬਣੇ ਹੁੰਦੇ ਨਾ ਆਟੇ ਦੇ। ਨਹੀਂ ਖਾਣੀ ਨਹੀਂ, ਮੂੰਹ ਨਾ ਲਾ ਲਈਂ ਪੁੱਤ, ਰਾਤ ਨੂੰ ਸੱਪੇ ਸੱਪ ਆ ਜਾਣਗੇ ਘਰੇ, ਦੇਖ ਲਾ। ਹਾਂ, ਮੂੰਹ ਨਹੀਂ ਲਾਉਣਾ ਸੇਮੀਆਂ ਨੂੰ ਹਜੇ, ਜਦ ਤੱਕ ਆਪਾਂ ਮੱਥਾ ਨਹੀਂ ਟੇਕ ਕੇ ਆਉਂਦੇ। ਬਹੁਤ, ਹਾਂ, ਮੱਥਾ ਟੇਕ ਕੇ ਆ ਕੇ ਫਿਰ ਖਾਣੀਆਂ ਨੇ ਪੁੱਤ। ਰਾਤ ਹਜੇ ਆਹ ਘੜਾ ਚੱਕਣਾ। ਹਾਏ, ਬੀਬੀ ਸਾਡੀ ਦਾ, ਇੱਥੇ ਸਾਡੀ ਬੀਬੀ ਨੇ ਸੇਮੀਆਂ ਵੱਟੀਆਂ। ਪਹਿਲਾਂ ਇੱਥੋਂ ਬਾਂਹ ਜਲੀ, ਆਹ ਚੀਜ਼ ਤੋਂ, ਇੱਥੋਂ। ਪਹਿਲਾਂ ਜਦੋਂ ਮੈਂ ਵਲੌਗ ਬਣਾਉਂਦੀ ਸੀ, ਇੱਥੋਂ ਬਾਂਹ ਜਲੀ, ਫਿਰ ਇੱਥੋਂ ਜਲੀ। ਆਹ ਦੇਖੋ, ਆਹ ਪਹਿਲਾਂ ਆਹ ਲਾਇਆ, ਕੋਲਗੇਟ ਲਾਇਆ ਸੀ ਮੈਂ, ਫਿਰ ਆਹ ਵਾਲਾ ਲਾਇਆ, ਫਿਰ ਇੱਥੋਂ ਬਾਂਹ ਜਲੀ। ਤਿੰਨ ਥਾਂ ਤੋਂ ਬਾਂਹ ਜਲ ਗਈ ਮੇਰੀ, ਇੰਨਾ ਜ਼ਿਆਦਾ ਜਲਣ ਹੋ ਰਹੀ ਹੈ ਨਾ, ਬਹੁਤ ਜਲਣ ਹੋ ਰਹੀ ਹੈ। ਪਹਿਲਾਂ ਇੱਥੋਂ ਜਲੀ, ਫਿਰ ਇੱਥੋਂ ਜਲੀ, ਫਿਰ ਇੱਥੋਂ ਜਲ ਗਈ। ਹਾਂਜੀ।
ਰਾਧਾ ਕੋਲ ਮਟਕੀ ਵੀ ਹੁੰਦੀ ਹੈ।
ਕੀ?
ਰਾਧਾ ਕੋਲ ਮਟਕੀ ਵੀ।
ਮਟਕੀ ਹੁੰਦੀ ਹੈ, ਮਟਕੀ ਲੈ ਕੇ ਪਾਸੇ ਨੂੰ ਹੋ ਜਾ ਤੂੰ, ਪਲਟ ਨਾ ਜਾਈਂ। ਤੇ ਟਾਈਮ ਦੇਖ ਲਓ, ਮੈਂ ਕਦੋਂ ਸੌਣਾ, ਕਦੋਂ ਮੈਂ ਉੱਠਣਾ। ਕਾਕਾ ਤੇ ਗਗਨ ਕਦੇ ਸੁੱਤੇ ਪਏ ਆ, ਦੇਖ ਲਓ। ਸਵੇਰੇ ਹੀ ਹੋ ਗਈ ਆ। ਕਦੋਂ ਮੈਂ ਸੌਂਗੀ, ਕਦੋਂ ਮੈਂ ਉੱਠੂੰਗੀ। ਤੇ ਮੈਂ ਤਾਂ ਜਿਹੜੀ ਉਹ ਜਾਗਦੀ ਜਾਗਦੀ ਤੇ ਉਹ ਬੀਬੀ ਵੀ ਨਾਲ ਜਾਗਦੀ ਹੈ ਮੇਰੇ ਵੀ ਤੂੰ ਤਾਂ ਸੋ ਜਾ। ਸੱਚੀ ਮੇਰਾ ਸਿਰ ਇੰਨਾ ਜ਼ਿਆਦਾ ਘੁੰਮ ਰਿਹਾ, ਇੰਨਾ ਘੁੰਮ ਰਿਹਾ ਨਾ, ਦੋ ਤਿੰਨ ਦਿਨ ਹੋ ਗਏ, ਇੱਕ ਬੁਖਾਰ ਇੰਨਾ ਜ਼ਿਆਦਾ, ਇੱਕ ਚੱਕਰ ਵੈਸੇ ਇੰਨੇ ਆਉਂਦੇ ਨੇ। ਦੋ ਤਿੰਨ ਦਿਨ ਹੋ ਗਏ ਬੁਖਾਰ, ਉਲਟੀਆਂ, ਇੰਨੀ ਬੁਰੀ ਹਾਲਤ ਹੈ ਨਾ ਮੇਰੀ, ਇੰਨੀ ਜ਼ਿਆਦਾ, ਬਹੁਤ ਜ਼ਿਆਦਾ। ਨਹੀਂ ਰੱਖਦਾ। ਹੁਣ ਵਿਹਲੇ ਹੋਏ ਅਸੀਂ, ਟਾਈਮ ਕਿੰਨਾ ਹੋ ਗਿਆ?
ਜਦੋਂ ਮਾੜਾ ਜਿਹਾ ਵੀ ਦੱਬ ਦੋ, ਕੁਝ ਹੋ ਜਾਂਦਾ ਹੈ।
ਪੂਰੇ ਦਿਸ ਵੀ ਨਹੀਂ ਰਿਹਾ। ਹੋ ਜਾਵੇ ਭਰਾਵਾ।
ਨਹੀਂ। ਨਹੀਂ ਹੋਵਾਂ, ਅਸੀਂ ਨਹੀਂ ਤਾਂ ਪੂਰੀ ਰਾਤ ਐਵੇਂ ਬਿਤਾਉਣੀ ਸੀ।
ਟਾਈਮ ਦੇਖ ਸਕਦੇ ਹੋ ਤੁਸੀਂ, ਪੂਰੇ 4 ਵੱਜ ਗਏ ਰਾਤ ਦੇ। ਕਾਕਾ, ਗਗਨ ਸੁੱਤੇ ਪਏ ਨੇ। ਉਹ ਮੇਰੀ ਚਾਹ ਪਈ ਆ। ਥੱਕ ਗਈ ਹਾਂ ਸੱਚੀ ਕੰਮ ਕਰਦੀ ਕਰਦੀ ਬਸ। ਹੁਣੇ ਮੈਂ ਵਿਹਲੀ ਹੋਈ ਹਾਂ ਹਜੇ, ਚਾਹ ਬਣਾ ਕੇ ਜੋਤੇ ਨੂੰ ਦਿੱਤੀ, ਫਿਰ ਮੈਂ ਲਈ। ਹੁਣ ਦਵਾਈ ਲਈ ਆ, ਦਵਾਈ ਲੈ ਕੇ ਬਸ ਮੈਂ ਲੇਟਣ ਲੱਗੀ ਹਾਂ। ਫੇਸ ਵਾਸ਼ ਨਹੀਂ ਹੋਇਆ ਮੇਰੇ ਤੋਂ, ਇੰਨੀ ਹਾਲਤ ਮੇਰੀ ਖਰਾਬ ਹੋ ਚੁੱਕੀ ਆ।
Hora Seema ka jota ਪੁੱਤ।
ਇਹ ਸੀਮਾ ਦਾ ਜੋਤਾ ਪੁੱਤ। ਚੇਂਜ ਬਹੁਤ ਔਖਾ ਕੀਤਾ, ਚੇਂਜ ਕਰਨ ਦੀ ਵੀ ਹਿੰਮਤ ਨਹੀਂ ਸੀ। ਜੇ ਸੂਟ ਸਿੰਪਲ ਹੁੰਦਾ ਮੈਂ ਚੇਂਜ ਨਹੀਂ ਸੀ ਕਰਨਾ। ਸੂਟ ਭਾਰਾ ਸੀ, ਕੱਢਿਆ ਹੋਇਆ ਸੀਗਾ, ਉਹਦੀ ਕਢਾਈ ਚੁਗਣੀ ਸੀ, ਇਹ ਸੂਟ ਪਾ ਕੇ ਪਿਆ ਨਹੀਂ ਸੀ ਜਾਣਾ। ਜੇ ਸੂਟ ਕੱਢਿਆ ਨਾ ਨਾ ਹੁੰਦਾ, ਮੈਂ ਚੇਂਜ ਨਹੀਂ ਸੀ ਕਰਨਾ, ਮੈਂ ਐਂ ਪੈ ਜਾਣੀ ਸੀ। ਇੰਨੀ ਜ਼ਿਆਦਾ ਹਾਲਤ ਖਰਾਬ ਸੀ ਵੀ ਮੇਰੇ 'ਚ ਚੇਂਜ ਕਰਨ ਦੀ ਹਿੰਮਤ ਨਹੀਂ ਸੀ। ਬਹੁਤ ਔਖਾ ਚੇਂਜ ਕੀਤਾ। 6 ਵਜੇ ਮੈਂ ਉੱਠ ਜਾਣਾ, 6 ਵਜੇ ਮੇਰਾ ਅਲਾਰਮ ਵੱਜ ਜਾਣਾ। 6 ਵਜੇ ਦਾ ਮੇਰਾ ਅਲਾਰਮ ਲਾਇਆ ਹੁੰਦਾ, ਇੱਕ 7 ਵਜੇ ਦਾ ਲਾਇਆ ਹੁੰਦਾ, ਦੋ ਅਲਾਰਮ ਲਾਏ ਹੁੰਦੇ ਨੇ।